ਸ਼੍ਰੀ ਗਣੇਸ਼ ਚਤੁਰਥੀ ਆ ਰਹੀ ਹੈ ਬਹੁਤ ਜਲਦੀ, ਜਿਸ ਦੇ ਲਈ ਲੋਕ ਆਪਦੇ ਆਪਦੇ ਘਰਾਂ ਦੇ ਵਿੱਚ ਇੱਕ ਹਫ਼ਤਾ ਪਹਿਲੇ ਗਣੇਸ਼ ਜੀ ਨੂੰ ਬਿਠਾਉਂਦੇ ਹਨ ਅਤੇ ਉਹਨਾਂ ਦੀ ਪੂਜਾ ਅਰਚਨਾ ਕਰਦੇ ਨੇ, ਗਣੇਸ਼ ਜੀ ਨੂੰ ਮਨਾਉਂਦੇ ਹਨ। ਉਸ ਦੇ ਲਈ ਗਣੇਸ਼ ਜੀ ਦੀ ਮੂਰਤੀ ਲੈਣ ਵਾਸਤੇ ਬਾਹਰੋਂ ਲੋਕੀ ਬਠਿੰਡੇ ਦੇ ਵਿੱਚ ਪਹੁੰਚੇ। ਆਓ ਆਪਾਂ ਗੱਲਬਾਤ ਕਰਦੇ ਹਾਂ ਉਹਨਾਂ ਨਾਲ, ਕੀ ਕਹਿਣਾ ਉਹਨਾਂ ਦਾ ਇਸ ਦੇ ਲਈ।
ਲਾਈਵ ਹੋ ਗਏ।
ਹਾਂਜੀ ਵੀਰ ਜੀ, ਕੀ ਕਹਿਣਾ ਚਾਹੋਗੇ ਤੁਸੀਂ? ਅੱਜ ਤੇ ਇੱਥੇ ਮੂਰਤੀ ਲੈਣ ਆਏ ਹੋ ਬਰਨਾਲਾ ਤੋਂ ਬਠਿੰਡਾ।
ਹਾਂਜੀ, ਤੇ ਅਸੀਂ ਦੇਖ ਰਹੇ ਹਾਂ ਵੀ ਮੂਰਤੀਆਂ ਬਹੁਤ ਸੋਹਣੀਆਂ ਸੋਹਣੀਆਂ ਲੱਗੀਆਂ ਹੋਈਆਂ ਨੇਗੀਆਂ, ਜਿਹਨੂੰ ਐਂ ਜੀ ਕਰਦਾ ਦੇਖ ਕੇ ਵੀ ਸਾਰੀਆਂ ਖਰੀਦ ਲਈਏ। ਪਰ ਜਿਹੜੇ ਸਰੂਪ ਨੇ ਗਣੇਸ਼ ਜੀ ਨਾਲ ਜਾਣਾ ਹੈ, ਉਹ ਇਹ ਨਹੀਂ ਪਤਾ ਵੀ ਕਿੱਥੋਂ ਜਾਣਾ ਹੈ, ਇਸ ਦੁਕਾਨ ਤੋਂ ਜਾਣਾ ਜਾਂ ਉਸ ਦੁਕਾਨ ਤੋਂ ਜਾਣਾ ਹੈ।
ਜੀ।
ਇਹ ਜਿਹੜੇ ਮਤਲਬ ਕਿ ਗਣੇਸ਼ ਜੀ ਦੀ ਕਿਰਪਾ ਹੋਊਗੀ ਉਹੀ ਜਾਣਗੇ,
ਦੂਜਾ ਕੋਈ ਨਹੀਂ ਜਾਂਦਾ।
ਦੂਜਾ ਕੋਈ ਨਹੀਂ।
ਤੇ ਤੁਹਾਨੂੰ ਇੱਥੋਂ ਦੇ ਜਿਹੜੇ ਰੇਟ ਹੈਗੇ ਆ ਕਿਵੇਂ ਲੱਗੇ?
ਰੇਟ ਤਾਂ ਥੋੜ੍ਹੇ ਜਿਹੇ ਜ਼ਰੂਰ ਪਿਛਲੇ ਸਾਲ ਨਾਲੋਂ ਕੋਸਟਲੀ ਨੇਗੇ, ਪਰ ਆਪਾਂ ਉਸ ਹਿਸਾਬ ਨਾਲ ਮਹਿੰਗਾਈ ਵੀ ਵਧੀਆ ਜੇ ਆਪਾਂ ਕਹੀਏ।
ਜੀ ਜੀ।
ਇਹਨਾਂ ਦਾ ਵੀ ਜਦੋਂ ਐਂ ਸਮਝੋ ਵੀ ਰੋਜੀ ਰੋਟੀ ਕਰਕੇ ਇਹਨਾਂ ਦੀ ਇਕੱਲੀ ਮਿਹਨਤ ਹੀ ਪੱਲੇ ਪੈਂਦੀ ਹੈ। ਜੇ ਆਪਾਂ ਕਹੀਏ ਕੁਛ ਬਚੂਗਾ, ਇਹਨਾਂ ਬਚਦਾ ਨਹੀਂ ਹੈਗਾ ਕੁਛ।
ਬਠਿੰਡਾ ਦੇ ਵਿੱਚ ਤਿੰਨ ਕੋਨੀ ਦੇ ਉੱਤੇ ਸ਼੍ਰੀ ਗਣੇਸ਼ ਜੀ ਦੀਆਂ ਮੂਰਤੀਆਂ ਬਹੁਤ ਲੱਗੀਆਂ ਹੋਈਆਂ ਹੈ, ਜਿਹੜੇ ਕਿ ਮਾਰਕੀਟ ਨਾਲੋਂ ਵੀ ਬਹੁਤ ਘੱਟ ਰੇਟਾਂ 'ਤੇ ਇੱਥੇ ਦਿੱਤੀਆਂ ਜਾਂਦੀਆਂ ਹਨ। ਮੈਂ ਇੱਕ ਜਣੇ ਦੀ ਗੱਲ ਨਹੀਂ ਕਰੂੰਗਾ, ਇੱਥੇ ਜਿੰਨੇ ਵੀ ਮੂਰਤੀਕਾਰ ਹੈਗੇ ਆ ਉਹਨਾਂ ਕੋਲੋਂ ਬਹੁਤ ਜ਼ਿਆਦਾ ਘੱਟ ਰੇਟਾਂ ਦੇ ਉੱਤੇ ਸ਼੍ਰੀ ਗਣੇਸ਼ ਜੀ ਦੀਆਂ ਮੂਰਤੀਆਂ। ਦੇਖੋ, ਬਹੁਤ ਸੋਹਣੇ ਸੋਹਣੀਆਂ ਮੂਰਤੀਆਂ, ਗਣੇਸ਼ ਜੀ ਦੀਆਂ ਮੂਰਤੀਆਂ ਜਿਹੜੀਆਂ ਬਹੁਤ ਸੋਹਣੀਆਂ ਸੋਹਣੀਆਂ ਮੂਰਤੀਆਂ ਹੈ। ਸਾਡੇ ਨਾਲ ਵੀਰ ਹੈ, ਇਹਨਾਂ ਨਾਲ ਵੀ ਗੱਲਬਾਤ ਕਰਦੇ ਆ, ਕੀ ਕਹਿੰਦੇ ਆ। ਹਾਂਜੀ ਵੀਰ ਜੀ, ਕੀ ਕਹਿਣਾ ਚਾਹੋਗੇ? ਅੱਜ ਜਿਹੜੀਆਂ ਮੂਰਤੀਆਂ ਦਿੱਤੀਆਂ ਜਾ ਰਹੀ ਵੇਚ ਰਹੇ ਹੋ, ਇਹ ਕਿਸ ਰੇਟ ਦੇ ਵਿੱਚ ਹੈਗੀਆਂ?
ਹਾਂਜੀ, ਇਹ ਜੀ ਕੋਈ 300 ਦੀ, ਕੋਈ 400 ਦੀ ਹੈ, ਕੋਈ 200 ਦੀ, ਕੋਈ 250 ਦੀ, ਕੋਈ 500 ਦੀ, ਇੱਦਾਂ ਹੈ ਜੀ।
ਅੱਛਾ, ਬਿਲਕੁਲ।
ਹਰ ਸਾਲ ਆਉਂਦਾ ਜੀ, ਹਰ ਸਾਲ ਆਉਂਦਾ, ਹਰ ਸਾਲ ਹੀ ਅਸੀਂ ਅੱਡਾ ਇੱਥੇ ਲਾਉਂਦੇ ਹਾਂ ਅਤੇ ਵਧੀਆ ਆਪਣਾ ਗੁਜ਼ਾਰਾ ਚੱਲ ਜਾਂਦਾ ਜੀ। ਲੋਕ ਵੀ ਆਉਂਦੇ, ਵਧੀਆ ਹੱਸ ਖੇਡ ਕੇ ਲੈ ਜਾਂਦੇ ਜੀ।
ਜੇ ਕੋਈ ਜਾਣ ਪਛਾਣ ਵਾਲਾ ਆਏ, ਉਹਨਾਂ ਰੇਟ ਵੀ ਘੱਟ ਕਰ ਦਿੰਦੇ ਹੋ?
ਹਾਂ ਜੀ, ਘੱਟ ਕਰ ਦਿੰਦੇ ਜੀ, ਜਾਣ ਪਛਾਣ ਵਾਲਾ ਹੋਵੇ, ਹੋਰ ਵੀ ਹੋਵੇ, ਆਪਾਂ ਰੇਟ ਘੱਟ ਹੀ ਹੈ ਸਾਡਾ ਜੀ। ਵੱਧ ਰੇਟ ਤਾਂ ਆਪਾਂ ਲਾ ਕੇ ਕੀ ਕਰਨਾ ਜੀ। ਠੀਕ ਹੈ ਜੀ, ਆਪਣੀ ਮਿਹਨਤ ਆ ਗਈ ਬਹੁਤ ਹੈ ਜੀ। ਬਸ।
ਖੁਸ਼ ਹੋ ਕੇ ਦੇ ਰਹੇ ਹੋ? अगले साल फिर लेने आए, ऐसे सोचो अगले साल फिर लेने आएंगे, एक बंदे को साथ लाएंगे तो वहाँ से बढ़िया मिलती है, रेट भी ठीक है। मम्मी मम्मी है नहीं। ਉਹਨਾਂ ਨੂੰ ਹਿਸਾਬ।
ਅਖਬਾਰ ਲਿਓ, ਅਖਬਾਰ ਚੱਕੀ ਬਾਹਰ।